ਸਿੱਖ ਸਭਾ ਕਰਤਾਰ। ਮੋ ਰੱਛਾ ਨਿਜ ਕਰਦਾ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਇ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲਿਓ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਅਵਤਾਰਾ, ਕਾਲ ਪਾਇ ਸਿਵ ਜੂ ਅਵਤਾਰਾ। ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੂ ਥੀਆ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਆ, ਸਤ੍ਰਨ ਕੋ ਪਲ ਮੋ ਬਧ ਕੀਆ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਦੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਨਤ। ਮਹਾਦੇਵ ਕੋ ਕਹਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁਧਿ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਸਿਗਰੇ ਦ੍ਰਿਸ਼ਟ ਦਕਾਇ ਚੰਪਵ ਆਰਜ ਗਾਦ ਸਰੂਪ ਸੁਜੰਪਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਕਾ ਬਾਰ ਸਿਖ ਸੰਗਾਰ। ਦੁਸ਼ਟ ਜਤੇ ਉਠਵਤ ਉਤਪਾਤਾ, ਸਕਲ ਮਲੇਛ ਕਰੁਣ ਕਾਤਾ। ਜੇ ਅਸ ਧੋਤਾ ਸਰਣੇ ਪਾਰੇ, ਤਿਨ ਕੇ ਦੁਸ਼ਟਾ ਦੁਰਤ ਮਾਰੇ। ਪੁਰਖ ਜਾਨ ਪਾਪਰੇ ਤਿਆਰੇ, ਤਿਨ ਕੇ ਤੁਮ ਸੰਕਟ ਸੋ ਟਾਰੇ। ਜੋ ਕਲ ਕੋ ਇਕ ਬਾਰ ਧਿਆਇਆ, ਤਾ ਕੇ ਕਾਲ ਨਿਕਟ ਨ ਆਇਆ। ਰੱਛਾ ਹੋਇ ਤਾਹਿ ਸਭ ਕਲ, ਦੁਸ਼ਟਾ ਰਿਸ਼ਟਾ ਟਰੰਤ ਕਲ। ਕਿਰਪਾ ਦ੍ਰਿਸ਼ਟਾ ਤਨ ਜਾ ਨਰ ਹੋ, ਤਾ ਕੇ ਤਾਪ ਤਨਕ ਮਾਰੋ। ਰੱਦਾ ਸਦਾ ਕਰਮ ਸਾ ਹੋਏ, ਦੁਸ਼ਟਾ ਸੁ ਸਕੈ ਨ ਕੋਈ। ਏਕ ਵਾਰ ਤਮਾ ਸੰਭਾਰਾ, ਕਾਲ ਪਾਤੇ ਤਾਇਆ ਬਾਰਾ। ਜਿਨ ਨਰ ਨਾਮ ਤਿਆਰੋ ਕਾ, ਦਾਰਦ ਦੁਸ਼ਟਾ ਦੋਖ ਤੇਰਾ। ਖੜਗ ਕੇਤ ਮੈਂ ਸਰਣ ਤਿਆਰੀ, ਆਪਾ ਦਲੁ ਬਾਰੀ। ਸਰਬ ਠੌਰ ਮੋ ਸਹਾਈ, ਦੁਸ਼ਟਾ ਦੋਖਾ ਤਿਲੁ ਬਚਾਈ। ਕਿਰਪਾ ਕਰਿਆ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸਮਰੱਥਾ। ਕਿਲ ਬਕਾ ਸਗਲ ਦੇ ਕੋ ਵਰਤਾ, ਦੁਸ਼ਟਾ ਦੋਖਾ ਨਾ ਕੋਚਾ ਕਰਤਾ। ਸ੍ਰੀ ਅਸਧੁਜਾ ਜਾਪੈ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲ। ਮਨ ਬਾਂਛਤ ਫਲ ਪਾਵੈ ਸੋਏ, ਦੁਖ ਸਭ ਵਿਆਪਤ ਕੋਈ ਅੜਲ। ਸੁਨਾ ਗੁੰਗ ਜੋ ਜਾਹੇ, ਸਰਸ ਨਾ ਪਾਵੈ, ਸੁਨਾ ਮੂੜ ਚਿਤ ਲਾਇ ਤਰਤਾਵੈ। ਲੋਕ ਦਰਦ ਪਉ ਨਿਕਟਨਾਥ ਨਰ ਕੇ ਰਾਇ। ਹੁਜਾ ਜਾ ਕੀ ਇੱਕ ਵਾਰ ਚੌਪੈ ਕੋ ਕਾ ਚੌਪਾਈ। ਸੰਬਦਾ ਤਰਾ ਸਾਸ ਪਣੀ ਜੈ, ਅਰਧ ਸਾਸ ਪਉ ਤੀਨ ਕੇ ਜੈ। ਭਾਦਰਵਾਸ ਅਸ਼ਟਮੀ ਰਾਵਾਰਾ, ਤੀਰਾ ਸਤਦਰਾ ਗ੍ਰੰਥ ਸੁਧਾਰਾ। ਇਤਾ ਸ੍ਰੀ ਚਰਿਤ੍ਰ ਬਖਿਆਨੇ, ਤੇਰਾ ਚਰਿਤਰੇ ਮੰਤਰੇ ਪੂਪਾ ਸੰਵਾਦੇ। ਚਾਰ ਸੌ ਪੰਜ ਚਰਿਤਰ ਸਮਾਪਤਾ ਮਸਤ ਸਮਤਪ ਜੋ ਦੋਰਾ। ਦਾ ਜਾਨ ਕਾ ਕਿਰਪਾ ਕਰੋ ਮੋਇ, ਆਪਣਾ ਮਾਨਵਾ ਆਪਣਾ ਜਾਨ ਕਰੋ ਪ੍ਰਤਪਾਰਾ, ਤੋ ਸਾਹਿਬ ਮੈਂ ਕਿੰਕਰ ਤਾਰਾ। ਦਾ ਜਾਨ ਦਾ ਅਤ ਬਾਰੋ, ਅਮਰੇ ਸਾਬਨ ਸੰਘਾਰੋ। ਪ੍ਰਥਾ ਤਰ ਭਗਵਤ ਕੋ ਤਾਨਾ, ਬਰ ਕਰੋ ਕਵਿਤਾ ਬਦਨਾਨਾ। ਕ੍ਰਿਸ਼ਨ ਜਤਾ ਮਤ ਚਰਿਤਰ ਚਾਰੋ, ਚੂਕੋਏ ਕਮਲ ਸੁਧਾਰ।
ਕਬਵਾ ਕਬਿ ਬਾਦੁਰਾ ਜੋੜ ਪ੍ਰਭੂ ਸੁਕਾਇਆ ਸੁਕਾਇਓ ਜਗ ਮਾਹਿ। ਜੋਤੇ ਪ੍ਰਭੂ ਧਿਆਇਆ ਅੰਤਾ ਸੁਰ ਕੋ ਜਾਏ ਦੋਰਾ। ਹਰ ਹਰ ਜਨ ਤੋ ਏਕ ਆਇ ਭਵ ਵਿਚਾਰ ਕਛ ਨਾਇ। ਜਲ ਤੇ ਪਤਰੰਗ ਜਾ ਜਲ ਵਿਕਾਸ ਮਾਏ ਦੋਰਾ। ਜਬ ਆਸ ਪ੍ਰਭ ਕੋ ਪਾਇਓ ਜਨਮ ਤਰਾ ਜਗ ਆਏ। ਅਬ ਮਾ ਕਥਾ ਸੰਖੇਪ ਤੇ ਸਭਉ ਕਾ ਸੁਨਾਏ। ਕਬਾ ਦੋਰਾ ਟਾਟ ਪਿਓ ਮੈਂ ਜੋਰ ਕਰ ਵਚਨ ਕਾ ਸੁਣਿਆਏ। ਪੰਥ ਚਲਾਤਾ ਜਤ ਮੈਂ ਜਬ ਤੋ ਕਰੋ ਸੁਆਏ ਦੋਰਾ। ਜੇ ਜੇ ਤੁਮਰੇ ਧਿਆਨ ਕੋ ਨ ਤੁਰਤ ਆਇਆ ਸੰਤ। ਅੰਤ ਲਾਂਗੇ ਮੋਤਾ ਪਾਲ ਪਾਵੇ ਭਗਵੰਤ ਦੋਰਾ। ਕਾਲ ਪੁਰਖ ਦੇਵ ਕੋਟ ਕਵਿਸਨ ਮਹੇਸ਼। ਕੋਟਾ ਇੰਦਰ ਬ੍ਰਹਮਾ ਕਿਤੇ ਰਾ ਸਸ ਕਰੋੜ ਜਲੇ ਦੋਰਾ। ਰਾਮ ਕਥਾ ਜੁਗ ਜੁਗ ਅਟਲ ਸੋ ਕੀ ਭਗਤ ਰੇਤੈ। ਸੁਰਗਵਾਸ ਰਘੁਬਰ ਕਰਾ ਸਗਰੇ ਪੁਰੇ ਸਮੇਤ। ਚੌਪਾਈ। ਜੋ ਏਕ ਕਥਾ ਸੁਨਾਰ ਗਾਵੈ ਦੁਖ ਪਾਉ ਨਿਕਟਣ ਆਵੈ। ਬਿਸਨ ਪਦ ਕੇ ਪਲੋਈ ਆਦ ਬਿਆਦ ਦੁਨ ਕਾ ਨਾ ਕੋਈ। ਸੰਮਤਾ ਤਰਾ ਸਾਸ ਬਚਾਵਣ ਆੜਪਤੀ ਪ੍ਰਥਮ ਸੁਖ ਦਾਵਣ। ਤੋ ਪ੍ਰਸਾਦ ਕ ਗ੍ਰੰਥ ਧਾਰਾ ਪੂਰ ਪ੍ਰੀਣ ਲੋ ਸੁਧਾਰਾ ਦੋਰਾ। ਨੇਤਾ ਤੋਂ ਕੇ ਚਰਣਾ ਤਾਰ ਸਤਰਾ ਤੀਰਥ ਰੰਗ। ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ ਦੋਰਾ। ਸਾਧੂ ਸਾਧੂ ਜਾਣੋ ਨਹੀਂ ਬਾਸ ਬਾਦ ਬਾਦ। ਗ੍ਰੰਥ ਸਗਲ ਪੂਰਨ ਕੀਓ ਭਗਵਤਾ ਕਿਰਪਾ ਪ੍ਰਸਾਦ। ਸਵਈਆ। ਪਾਏਗਾ ਜਬ ਤੇ ਤੁਮਰੇ ਤਬ ਤੇ ਕੋ ਅੰਤਰ ਨਹੀਂ ਆਨਿਆ। ਰਾਮ ਰਹੀਮ ਪੁਰਾਨ ਕੁਰਾਨ ਨੇਕਾਂ ਤੇ ਕਣ ਮਾਨਿਆ। ਸਿਮਰਤਾ ਸ਼ਾਸਤਰ ਵਿਸਵਾ ਬਹੁ ਵੇਦ ਕਾ ਵੇਕਣ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਾਤ ਵਖਾਨਿਓ ਦੋਰਾ। ਸਗਲ ਦੁਆਰ ਕੋ ਛਾੜ ਕੈ ਗਇਓ ਦੁਆਰੋ ਦਵਾਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਚ ਸਤੇ, ਮਨ ਵਜਿਆ ਬਾਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ। ਸ਼ਬਦ ਤਾ ਗਾਵ ਹਰਿ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਵੈ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਵਰਣਾ ਲੈ ਨਾਲ ਰੌਤ ਮਨ ਮੇਰੇ। ਦੁਖ ਸਭ ਸਾਰਣਾ, ਅੰਗੀਕਾਰ ਕਰੇ ਤੇਰਾ। ਕਾਜ ਸਭ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ, ਸੋ ਕੈ ਮਨੋ ਵਿਸਾਰੇ। ਕਹੈ ਨਾਨਕ ਮਾਨਾ ਮੇਰੇ, ਸਦਾ ਰੋ ਨਾਲੇ ਸਾਚੇ ਸਾਹਿਬ। ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸੁਖਸ਼ਾ, ਜਿਸ ਦੇ ਸੋ ਪਾਵੈ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਨ ਕਾ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਾ ਗਵਾਈਆ। ਕਰਜ਼ਾ ਦਾ ਸੁਖ ਮਨ ਆਵਸਿਆ, ਜਿਨ ਇੱਛਾ ਸਭ ਜਾਈਆ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਭ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਕਰ ਸੁਭਾਗੈ। ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਤਾਰੀਐ। ਪੰਜ ਦੂਤ ਦਵਾਸਾ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕੋ, ਸੇ ਨਾਮ ਹਰ ਕਾ ਲਾਗੇ। ਕਹੈ ਨਾਨਕ ਤੈ ਸੁਖ ਹੋਵੈ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗੀਆ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਬੱਚਾ ਤਨ ਵਸਤੂ ਪਈਆ, ਸੱਸਾਂ ਤੋਕ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਇਸਕਾ ਸਭ ਸਾਧਾਰੋ। ਜੇ ਕੋ ਕਾਵੈ ਜੇ ਕੋ ਪੁੰਚੈ, ਇਸਕਾ ਆਧਾਰੋ। ਏ ਵਾਸਤਾ ਤੁਝ ਨ ਜਾਈ, ਨਿਤਾ ਨਿਤਾ ਰਾਖੁਰ ਤਾਰੋ ਤਮ ਸੰਸਾਰ। ਚਰਨ ਲਗ ਦਰਿਆ ਸਭ ਨਾਨਕ ਬ੍ਰਹਮ ਪਸਾਰੋ। ਸਾਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮਨ ਜੋ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੈਂ ਰਾਮ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਨ, ਤਨ ਮਨ ਥੀਵੈ ਹਰਿਆ। ਪੌੜੀ। ਤਤਾ ਦੁਸ਼ਮਰਤਾ ਜਿਤਾ ਕੋਈ ਨਾਹੀ, ਉਤਾ ਤੇਰੀ ਰਾਖ ਅਗਨੀ ਉਦਰ ਮਾਈ। ਸੁਣ ਕੈ ਜਾਂ ਕੇ ਦੂਤ ਨਾਏ, ਤੇਰਾ ਛੁੜ ਜਾਏ। ਭੌਜਲ ਬਿਖੋ ਸਗਾਓ, ਗੁਰ ਸ਼ਬਦੀ ਪਾਰ ਪਾਏ। ਜਿਨ ਕਉ ਲਗੀ ਪਿਆਸ ਅੰਮ੍ਰਿਤ ਸੇਈ ਖਾਏ। ਕਲ ਮੈਂ ਪੁੰਨ ਗੁਣ ਗੋਬਿੰਦ ਗਾਏ। ਸਭਸਾ ਨੋ ਕਿਰਪਾਲ ਸਮਾਲੇ ਸਾਏ ਸਾਏ। ਬਿਰਥਾ ਕੋਈ ਨਾ ਜਾਏ ਜੇ ਆਵੈ ਦਾਏ। ਸਲੋਕ ਮਹਲਾ ਪੰਜਵਾਂ। ਅੰਤਰ ਗੁਰ ਆਰਾਧਣਾ, ਜੇਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਾਹ ਪਈਆ ਠਾਉ। ਕਹੋ ਨਾਨਕ ਕਿਰਪਾ ਕਰੇ, ਸੁਨੋ ਏ ਵਥ ਦੇ। ਜਗ ਮੈਂ ਉਤਮ ਕਾਢੀਐ, ਬਿਰਲੇ ਕੇਈ ਕੇ। ਮਹਲਾ ਪੰਜਵਾਂ। ਰਖੇ ਰਖਣਹਾਰ ਆਪ ਵਾਰਿਆ ਨਾ, ਗੁਰ ਕੀ ਪੈਰੀ ਪਾਏ ਕਾਜ ਸਵਾਰਿਆ ਨਾ। ਹੁਆ ਆਪ ਦਇਆਲ ਮਨੋ ਨਾ ਵਿਸਾਰਿਆ ਨਾ। ਸਾਧ ਜਨਾ ਕੈ ਸੰਗ ਭਵਜਲ ਤਾਰਿਆ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਦਾਰਿਆ ਨਾ।
ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋ ਨਾਨਕ ਪ੍ਰਭ ਸਿਮਰਿਆ ਹੋਈ।